sensor board ਵੱਲੋਂ ਇੱਕ ਵਾਰੀ ਫੇਰ ਕੈਂਚੀ ਚੱਲੀ ਹੈ। ਇਹ ਕਿਸੇ ਹੋਰ ਫਿਲਮ ਤੇ ਨਹੀਂ, ਜਸਵੰਤ ਸਿੰਘ ਖਾਲੜਾ ਦੀ ਜੀਵਨ ਤੇ ਆਧਾਰਿਤ ਬਣ ਰਹੀ ਫਿਲਮ ਜਾਂ ਬਣ ਚੁੱਕੀ ਫਿਲਮ ਦੇ ਉੱਤੇ ਲਗਾਤਾਰ ਕੱਟ, ਪਹਿਲਾਂ 85 ਕੱਟ ਤੇ ਹੁਣ 120 ਕੱਟ ਦੀ ਗਿਣਤੀ ਪਹੁੰਚ ਚੁੱਕੀ ਹੈ। ਔਰ ਇੱਥੋਂ ਤੱਕ ਕਹਿ ਦਿੱਤਾ ਗਿਆ, ਸ਼ਰਤ ਰੱਖ ਦਿੱਤੀ ਗਈ ਹੈ ਕਿ ਜਸਵੰਤ ਸਿੰਘ ਖਾਲੜਾ ਦਾ ਨਾਮ ਵੀ ਬਦਲਿਆ ਜਾਵੇ। ਤੇ ਜੇ ਜਸਵੰਤ ਸਿੰਘ ਖਾਲੜਾ ਜਿਹੜਾ ਉਸ ਫਿਲਮ ਦਾ ਨਾਇਕ ਹੈ, ਜਿਹੜਾ ਉਸ ਵੇਲੇ ਅਣਪਛਾਤੀਆਂ ਲਾਸ਼ਾਂ ਨੂੰ ਲੱਭਣ ਦਾ ਕੰਮ ਕਰਨ ਵਾਲਾ, ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲਾ ਨਾਇਕ, ਜਿਸ ਦਾ ਨਾਮ ਹੀ ਨਹੀਂ ਲਿਆ ਜਾਵੇਗਾ, ਤਾਂ ਫਿਰ ਇਤਿਹਾਸ ਤੋਂ ਪੂਰੀ ਤਰ੍ਹਾਂ ਕਿਵੇਂ ਜਾਣੂ ਹੋਵੇਗੀ ਅਜੋਕੀ ਪੀੜ੍ਹੀ? ਤਾਂ ਫਿਲਮਾਂ ਦੇ ਜ਼ਰੀਏ ਬੇਸ਼ੱਕ ਪੂਰੇ ਦਾ ਪੂਰਾ ਇਤਿਹਾਸ ਨਹੀਂ ਦਿਖਾਇਆ ਜਾਂਦਾ, ਪਰ ਜਿਹੜੀ ਇੱਕ ਕੋਸ਼ਿਸ਼ ਹੋ ਵੀ ਰਹੀ ਸੀ, ਜਿਸ ਦੇ ਵਿੱਚ ਮੁੱਖ ਕਿਰਦਾਰ ਦੇ ਵਿੱਚ ਜਿਹੜਾ ਕਿ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਦਿਲਜੀਤ ਸਿੰਘ ਦੋਸਾਂਝ ਨੇ ਨਿਭਾਇਆ, ਤਾਂ ਦਿਲਜੀਤ ਦੋਸਾਂਝ ਦੇ ਉਸ ਕਰੈਕਟਰ ਨੂੰ ਲੈ ਕੇ, ਉਸ ਫਿਲਮ ਨੂੰ ਲੈ ਕੇ ਕਾਫੀ ਕੱਟ ਜਿੱਥੇ ਲੱਗ ਗਏ ਨੇ, ਉੱਥੇ ਹੁਣ ਖਦਸ਼ੇ ਵੀ ਪੈਦਾ ਹੋ ਗਏ ਨੇ। ਇਸ ਬਾਰੇ ਹੁਣ ਬੁੱਧੀਜੀਵੀ ਵੀ ਬੋਲਣ ਲੱਗੇ ਨੇ। ਇਸ ਮਾਮਲੇ ਦੇ ਵਿੱਚ ਗੱਲਾਂ ਸਾਹਮਣੇ ਆਈਆਂ ਨੇ ਰਿਪੋਰਟਾਂ ਦੇ ਵਿੱਚ, ਜਿੱਥੇ ਸੈਂਸਰ ਬੋਰਡ ਨੇ ਹੁਣ ਕੱਟ ਲਾਉਣੇ ਇੰਨੇ ਸ਼ੁਰੂ ਕਰ ਦਿੱਤੇ ਨੇ ਕਿ 120 ਕੱਟ ਤੱਕ ਗਿਣਤੀ ਪੁੱਜ ਗਈ ਹੈ। ਔਰ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਇਹ ਬਾਇਓਪਿਕ ਹੈ, ਇਸ ਦੇ ਉੱਤੇ ਜਦੋਂ ਕੱਟ ਇੰਨੇ ਲੱਗ ਜਾਣਗੇ ਤੇ ਫਿਰ ਫਿਲਮ ਦੇ ਪੱਲੇ ਕੀ ਬਚੇਗਾ? ਇਸ ਦੇ ਬਾਰੇ ਲਗਾਤਾਰ ਚਰਚਾ ਹੋ ਰਹੀ ਹੈ। ਹੁਣ ਦੋ ਤਿੰਨ ਮੋਟੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ, ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਆਧਾਰਿਤ ਬਣ ਰਹੀ ਇਸ ਫਿਲਮ ਨੂੰ ਕਿਵੇਂ ਰੋਕਿਆ ਜਾ ਰਿਹਾ ਹੈ। ਦੂਜੇ ਪਾਸੇ ਜੇਕਰ ਦੇਖਿਆ ਜਾਵੇ, ਨੈਰੇਟਿਵ ਸਿਰਜਣ ਦੇ ਲਈ ਕਈ ਅਜਿਹੇ ਕਿਰਦਾਰ ਨੇ ਜਿਨ੍ਹਾਂ ਦਾ ਕੋਈ ਬਹੁਤਾ ਵੱਡਾ ਯੋਗਦਾਨ ਨਹੀਂ ਲੋਕਾਂ ਦੀ ਭਲਾਈ ਲਈ ਜਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਲਈ, ਉਹਨਾਂ ਦੀਆਂ ਫਿਲਮਾਂ ਬਿਨਾਂ ਕਿਸੇ ਕੱਟ ਤੋਂ ਦਿਖਾ ਦਿੱਤੀਆਂ ਜਾਂਦੀਆਂ ਨੇ। ਕਈ ਫਿਲਮਾਂ ਜਿਹੜੀਆਂ ਪ੍ਰੋਪੇਗੈਂਡਾ ਦਾ ਸ਼ਿਕਾਰ ਹੁੰਦੀਆਂ ਨੇ ਜਾਂ ਉਹ ਬਣਾਈਆਂ ਹੀ ਇਸੇ ਕਰਕੇ ਜਾਂਦੀਆਂ ਨੇ ਨੈਰੇਟਿਵ ਸਿਰਜਣ ਲਈ, ਤਾਂ ਉਸ ਦੇ ਲਈ ਜਿਸ ਦੇ ਵਿੱਚ ਕੂੜ ਪ੍ਰਚਾਰ ਵੀ ਹੁੰਦਾ, ਉਹਨਾਂ ਨੂੰ ਤਾਂ ਟੈਕਸ ਫ੍ਰੀ ਤੱਕ ਵੀ ਕਰ ਦਿੱਤਾ ਜਾਂਦਾ ਹੈ। ਪਰ ਅਜਿਹੀ ਫਿਲਮ ਜਿਹੜੀ ਪੰਜਾਬ ਦੇ ਉਸ ਵੇਲੇ ਦੇ ਹਾਲਾਤ ਬਿਆਨ ਕਰਦੀ ਹੈ, 1984 ਤੋਂ ਲੈ ਕੇ 95 ਤੱਕ ਦੀ ਗੱਲ ਕਰਦੀ ਹੈ, ਇਸ ਫਿਲਮ ਦਾ ਨਾਂ punjab 95 ਵੀ ਰੱਖਿਆ ਗਿਆ। ਪਰ ਹੁਣ ਫਿਲਮ ਦੇ ਉੱਤੇ ਜਿਹੜੇ ਕੱਟ ਲੱਗ ਰਹੇ ਨੇ, ਉਸ ਦੇ ਉੱਤੇ ਬਣੀ ਆਧਾਰਿਤ ਜਿਹੜੀ ਫਿਲਮ ਹੈ, ਜ਼ਿੰਦਗੀ ਤੇ ਫਿਲਮ punjab 95 ਨੂੰ ਪਾਸ ਕਰਨ ਤੋਂ ਪਹਿਲਾਂ ਸ਼ਰਤਾਂ ਜਿਹੜੀਆਂ ਰੱਖੀਆਂ ਗਈਆਂ ਨੇ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਦਿੰਦੇ ਹਾਂ। ਇੱਕ ਤਾਂ ਇਹ ਕਿ ਫਿਲਮ ਦਾ ਨਾਮ ਬਦਲਿਆ ਜਾਵੇ ਤੇ ਸੁਝਾਅ ਦਿੱਤਾ ਗਿਆ ਹੈ ਕਿ ਨਾਂ ਸਤਲੁਜ ਰੱਖ ਲਵੋ, ਇਹ ਗੱਲ ਰੱਖ ਦਿੱਤੀ ਗਈ ਹੈ। ਔਰ ਫਿਲਮ ਦੇ ਨਾਇਕ ਦਾ ਨਾਂ ਵੀ ਜਸਵੰਤ ਸਿੰਘ ਖਾਲੜਾ ਨਹੀਂ ਹੋਣਾ ਚਾਹੀਦਾ। ਜੇਕਰ ਇਹ ਨਹੀਂ ਹੋਵੇਗਾ ਤਾਂ ਫਿਰ ਫਿਲਮ ਦੇ ਪੱਲੇ ਕੀ ਬਚੇਗਾ? ਇਸ ਤੋਂ ਇਲਾਵਾ ਉਹਨਾਂ ਨੇ ਵੀ ਕਿਹਾ ਕਿ ਪਹਿਲਾਂ ਜਿਹੜੇ 85 ਸੀਨ ਕੱਟੇ ਗਏ ਸਨ, ਹੁਣ ਇਹਨਾਂ ਦੀ ਗਿਣਤੀ ਵਧਾ ਕੇ 120 ਸੀਨ ਜਿਹੜੇ ਕੱਟ ਦਿੱਤੇ ਗਏ ਨੇ। ਕਿ ਹੁਣ ਜੇਕਰ ਇਹ ਤਿੰਨ ਵੱਡੇ ਬਦਲਾਅ ਹੋ ਜਾਂਦੇ ਨੇ ਇਸ ਫਿਲਮ ਦੇ ਵਿੱਚ, ਇੱਕ ਇਹ ਕਿ ਫਿਲਮ ਦਾ ਨਾਂ punjab 95 ਨਹੀਂ, ਸਤਲੁਜ ਰੱਖ ਲਿਆ ਜਾਵੇ, ਸੁਝਾਅ ਵੀ ਨਾਲ ਦੇ ਦਿੱਤਾ ਸੈਂਸਰ ਬੋਰਡ ਨੇ, ਤੇ ਨਾਲ ਇਹ ਕਹਿ ਦਿੱਤਾ ਕਿ ਜਿਹੜਾ ਨਾਇਕ ਹੈ ਇਸ ਫਿਲਮ ਦਾ, ਹੀਰੋ ਹੈ, ਉਹ ਜਸਵੰਤ ਸਿੰਘ ਖਾਲੜਾ ਦਾ ਨਾਮ ਬਦਲ ਕੇ ਕੁਝ ਹੋਰ ਰੱਖ ਦੇਵੋ। ਜਦੋਂ ਫਿਲਮ ਹੀ ਬਾਇਓਪਿਕ ਬਣ ਰਹੀ ਹੈ, ਇਹ ਤੇ ਉਹ ਗੱਲ ਹੋ ਗਈ ਕਿ ਜਿਵੇਂ ਉਦਾਹਰਨ ਦੇ ਵਜੋਂ ਅਸੀਂ ਲੈ ਲਈਏ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਉੱਤੇ ਫਿਲਮ ਬਣ ਰਹੀ ਹੋਵੇ, ਤੇ ਉਸ ਦੇ ਵਿੱਚ ਸੈਂਸਰ ਬੋਰਡ ਇਹ ਕਵੇ ਕਿ ਨਹੀਂ, ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਮ ਨਹੀਂ ਉੱਥੇ ਵਰਤ ਸਕਦੇ, ਉੱਥੇ ਨਾਮ ਕੋਈ ABCD ਕੋਈ ਵੀ ਵਰਤ ਲਵੋ ਤਾਂ ਚੱਲੇਗਾ, ਤਾਂ ਇਹ ਗੱਲ ਕੀ ਹਜ਼ਮ ਹੋ ਸਕਦੀ ਹੈ? ਬਿਲਕੁਲ ਨਹੀਂ। ਇਸੇ ਤਰ੍ਹਾਂ ਜੇਕਰ ਫਿਲਮ ਕਿਸੇ ਜ਼ਿੰਦਗੀ ਦੇ ਆਧਾਰਿਤ ਬਣਨੀ ਹੋਵੇ, ਜਿਵੇਂ ਮਹਾਤਮਾ ਗਾਂਧੀ ਦੀ ਜ਼ਿੰਦਗੀ ਦੇ ਆਧਾਰਿਤ ਬਣਨੀ ਹੋਵੇ, ਕੀ ਉਸ ਫਿਲਮ ਦਾ ਨਾਮ ਵੀ ਮਹਾਤਮਾ ਗਾਂਧੀ ਦਾ ਜਿਹੜਾ ਕਿਰਦਾਰ ਹੋਵੇਗਾ ਉਸ ਦਾ ਨਾਮ ਕੋਈ ਹੋਰ ਰੱਖਿਆ ਜਾਵੇਗਾ? ਤਾਂ ਫਿਰ ਇਹ ਗੱਲ ਕਿਵੇਂ ਅੱਗੇ ਵਧੇਗੀ? ਤਾਂ ਇਹ ਸਾਰੀਆਂ ਗੱਲਾਂ ਨੂੰ, ਤੱਥਾਂ ਨੂੰ ਜੇਕਰ ਲੁਕੋ ਕੇ ਫਿਲਮ ਦੇ ਵਿੱਚ ਦਰਸਾਇਆ ਜਾਵੇਗਾ ਤੇ ਕਿਵੇਂ ਇਨਸਾਫ ਹੋ ਸਕਦਾ ਉਸ ਫਿਲਮ ਦੇ ਨਾਲ ਵੀ ਜਾਂ ਉਸ ਕੰਟੈਂਟ ਦੇ ਨਾਲ ਵੀ? ਤਾਂ ਇਹ ਕੰਟੈਂਟ ਦੇ ਉੱਤੇ ਕੱਟ ਲਾਏ ਜਾਣ ਦੀਆਂ ਗੱਲਾਂ ਨੇ। ਪਰ ਮੰਨਿਆ ਜਾਂਦਾ, ਇਤਿਹਾਸ ਦੇ ਪੰਨਿਆਂ 'ਚ ਦਰਜ ਹੈ ਕਿ ਹਜ਼ਾਰਾਂ ਲਾਸ਼ਾਂ ਸਨ ਅਣਪਛਾਤੀਆਂ, ਜਿਨ੍ਹਾਂ ਦੀਆਂ ਗਿਣਤੀਆਂ ਮਿਣਤੀਆਂ ਵੀ ਨਹੀਂ ਕੀਤੀਆਂ ਜਾ ਸਕਦੀਆਂ। ਉਹਨਾਂ ਦੇ ਵਿੱਚੋਂ ਇੱਕ ਅੰਕੜਾ ਹੁੰਦਾ ਹੈ 25,000 ਲਾਸ਼ਾਂ ਦਾ। ਤਾਂ ਉਹਨਾਂ ਨੂੰ ਅਣਪਛਾਤੀਆਂ ਲਾਸ਼ਾਂ ਨੂੰ ਲੱਭਣਾ, ਫਿਰ ਸੰਸਕਾਰ ਕਰਨਾ ਔਰ ਉਹਨਾਂ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਜਿਹੜੇ ਨੇ ਆਪਣੀ ਮਿਹਨਤ ਦੇ ਨਾਲ, ਮੁਸ਼ੱਕਤ ਨਾਲ ਆਪਣੀ ਜ਼ਿੰਦਗੀ ਦਾਅ ਦੇ ਉੱਤੇ ਲਾ ਕੇ ਉਹਨਾਂ ਦਾ ਰਿਕਾਰਡ ਲੱਭਣਾ, ਜਿੰਨਾ ਚਿਰ ਨਿਆਂ ਨਹੀਂ ਮਿਲਦਾ ਪੰਜਾਬ ਦੀ ਰੂਹ ਨੂੰ ਸ਼ਾਂਤੀ ਨਹੀਂ ਮਿਲਣੀ, ਇਸ ਤਰ੍ਹਾਂ ਦੀਆਂ ਗੱਲਾਂ ਚਲਦੀਆਂ ਰਹੀਆਂ। ਜੱਦੋ-ਜਹਿਦ ਸੀ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਦੀ, ਔਰ ਇਸੇ ਸੱਚ ਨੂੰ ਜੇਕਰ ਦੱਬਿਆ ਗਿਆ ਤਾਂ ਫਿਰ ਕਿਵੇਂ ਪਤਾ ਲੱਗੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹ ਫਿਲਮ ਪੂਰੀ ਤਰ੍ਹਾਂ ਠੀਕ ਹੈ ਜਾਂ ਫਿਰ ਇਸ ਫਿਲਮ ਦੇ ਵਿੱਚ ਕੱਟ ਹੀ ਇੰਨੇ ਲਾ ਦਿੱਤੇ ਗਏ ਕਿ ਜਿਸ ਦੇ ਨਾਲ ਪਤਾ ਹੀ ਨਹੀਂ ਲੱਗੇਗਾ ਕਿ ਇਸ ਮਸਲੇ ਦੇ ਵਿੱਚ ਇਨਸਾਫ ਵੀ ਉਸ ਫਿਲਮ ਨਾਲ ਹੋਇਆ ਜਾਂ ਨਹੀਂ ਹੋਇਆ। ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀ ਬੋਲ ਰਹੇ ਨੇ। ਖਾਸ ਕਰਕੇ ਇੱਕ ਟਿੱਪਣੀ ਆ ਜਿਹੜੀ ਆਈ ਹੈ, ਸੀਨੀਅਰ ਪੱਤਰਕਾਰ ਨੇ ਹਰਪ੍ਰੀਤ ਸਿੰਘ ਕਾਲੋਂ, ਉਹਨਾਂ ਦੀ ਵੀ ਇੱਕ ਪੋਸਟ ਲਿਖੀ ਗਈ ਹੈ। ਉਸ ਦੇ ਵਿੱਚ ਉਹ ਆਪਣਾ ਨਜ਼ਰੀਆ ਰੱਖਦੇ ਨੇ, ਉਹ ਫਿਲਮਾਂ ਦੇ ਬਾਰੇ ਗਿਆਨ ਰੱਖਦੇ ਨੇ, ਫਿਲਮਾਂ ਦੇ ਕਈ ਰਿਵਿਊ ਵੀ ਉਹ ਕਰਦੇ ਰਹਿੰਦੇ ਨੇ ਅਕਸਰ, ਤੇ ਉਹਨਾਂ ਨਾਲ ਲਿਖਿਆ ਹੈ ਕਿ ਇੱਕ ਪ੍ਰੋਪੇਗੰਡੇ ਤਹਿਤ ਗੋਡਸੇ, ਸਾਵਰਕਰ ਤੋਂ ਪਾਣੀਪਤ, ਪਦਮਾਵਤ ਜਿਹੀਆਂ ਤੇ ਕਸ਼ਮੀਰ ਫਾਈਲਜ਼ ਤੋਂ ਕੇਰਲਾ ਫਾਈਲਜ਼ ਤੱਕ ਫਿਲਮਾਂ ਬਣ ਸਕਦੀਆਂ ਨੇ। ਆਪਣੇ ਮਨ ਮਾਫਕ ਘਟਨਾਵਾਂ ਦਾ ਫੇਰਬਦਲ ਅਤੇ ਨਾਇਕਾਂ ਦੇ ਚਿਹਰੇ ਘੜੇ ਜਾ ਸਕਦੇ ਨੇ, ਪਰ ਸਿੱਖਾਂ ਦੇ ਘਰਾਂ ਵਿੱਚੋਂ ਮੁੰਡਿਆਂ ਨੂੰ ਕੋਹ ਕੋਹ ਮਾਰਨ ਵਾਲੇ ਮੁੱਖ ਮੰਤਰੀ ਕਹਿੰਦੇ ਕਹਾਉਂਦੇ ਜਿਹੜੇ ਨੇ ਸੁਪਰ ਕਾਪ ਨੂੰ ਨਾ ਤਾਂ ਤੁਸੀਂ ਬੁੱਚੜ ਕਹਿ ਸਕਦੇ ਹੋ, ਨਾ ਆਪਣੇ ਨਾਇਕ ਦੀ ਹਕੀਕੀ ਜੀਵਨੀ ਦੱਸ ਸਕਦੇ ਹੋ। ਭਾਈ ਜਸਵੰਤ ਸਿੰਘ ਖਾਲੜਾ ਨੂੰ ਉਹਦੇ ਨਾਮ ਨਾਲ ਚੇਤੇ ਨਹੀਂ ਕਰ ਸਕਦੇ। ਪੰਜਾਬ 84 ਤੋਂ 95 ਤੱਕ ਦੀਆਂ ਆਪਣੀਆਂ ਕਹਾਣੀਆਂ ਨਹੀਂ ਕਹਿ ਸਕਦਾ। ਪੰਜਾਬ ਨੂੰ ਨਾ ਇਨਸਾਫ ਮਿਲਿਆ, ਨਾ ਆਪਣੀਆਂ ਕਹਾਣੀਆਂ ਕਹਿਣ ਦਾ ਜ਼ਰੀਆ ਮਿਲਦਾ ਹੈ। ਹਾਂ, amar singh chamkila ਪ੍ਰਦਰਸ਼ਿਤ ਹੋ ਸਕਦੀ ਹੈ netflix ਤੇ। ਬਾਜ਼ ਲੁਹਰਮੈਨ ਦੀ ਐਲਵਿਸ ਫਿਲਮ ਅਤੇ ਚਮਕੀਲੇ ਦਾ ਸਕਰੀਨ ਪਲੇ ਇੱਕੋ ਜਿਹਾ ਹੈ। ਉਹਦੀ ਚਰਚਾ ਅਮਰੀਕਾ ਦੇ ਸੱਭਿਆਚਾਰ ਵਿੱਚ ਸੀ ਤੇ ਚਮਕੀਲੇ ਨੂੰ ਪੰਜਾਬ ਦਾ ਐਲਵਿਸ ਕਹਿੰਦੇ ਸਨ। ਦੋਹਾਂ ਦੀ ਕਹਾਣੀ ਮੈਨੇਜਰ ਸੁਣਾਉਂਦੇ ਨੇ। ਦੋਹਾਂ ਦੀ ਕਹਾਣੀ ਵਿੱਚ ਜਚਾਇਆ ਹੈ ਕਿ ਮਾਹੌਲ ਅਸ਼ਾਂਤ ਹੈ, ਇਹਨਾਂ ਦਾ ਸੰਗੀਤ ਵੱਡਾ ਆਸਰਾ ਹੈ। ਗੁਰਦਾਸ ਮਾਨ ਤੋਂ ਲੈ ਕੇ ਐਲਵਿਸ ਅਤੇ ਚਮਕੀਲਾ ਅਤੇ ਲਲਨ ਟੌਪ ਤੇ ਰਘੂ ਰਾਏ ਦੀ ਇੰਟਰਵਿਊ ਤੋਂ ਲੈ ਕੇ ਹਨੀ ਸਿੰਘ, ਗੁਰਦਾਸ ਮਾਨ ਤੱਕ ਅਖੀਰ ਸਾਬਤ ਕਰ ਦਿੱਤਾ ਗਿਆ ਕਿ ਇਹ ਸਭ ਸਹੀ ਹੈ ਅਤੇ ਲੋਕ ਹੀ ਬੁੱਝੜ ਸਨ। ਜੋ ਪੰਜਾਬੀ ਲਈ ਬੋਲੇ ਉਹ ਕੱਟੜ, ਜੋ ਪੰਜਾਬ ਲਈ ਬੋਲੇ ਉਹ ਵੱਖਵਾਦੀ। ਸਭ ਤਸ਼ਬੀਹਾਂ ਤੇ ਸਭ ਦੀ ਨਜ਼ਰ ਦਾ ਵੇਖਣ ਦਾ ਸਬੱਬ ਦਿੱਲੀ ਤੋਂ ਦੀ ਨਜ਼ਰ ਤੋਂ ਨਜ਼ਰ ਆ ਰਿਹਾ ਹੈ। ਸਿੱਖਾਂ ਦਾ ਬਤੌਰ ਭਾਈਚਾਰਾ ਜੋ ਵੀ ਵਾਪਰਿਆ, ਉਹ ਤਾਂ ਦਰਦ ਤੋਂ ਉੱਠੀ ਪ੍ਰਤੀਕਿਰਿਆ ਸੀ। ਸਵਾਲ ਤਾਂ ਹੋਣਾ ਚਾਹੀਦਾ ਹੈ ਕਿ ਪੰਜਾਬ ਨਾਲ ਹੋ ਕੇ ਵੀ ਵਿਛੜੇ ਗੁਰਧਾਮਾਂ ਨੂੰ ਤੜਫਦਾ ਅਤੇ ਪੁੱਤਾਂ ਨੂੰ ਸਰਹੱਦਾਂ ਤੇ ਮਰਵਾ ਕੇ ਆਪਣੀਆਂ ਸਭ ਤੋਂ ਵੱਧ ਸ਼ਹੀਦਾਂ ਦੀਆਂ ਵਿਧਵਾ ਕੁੜੀਆਂ ਦੀ ਧਰਤੀ। ਸਾਡੇ ਮੁੰਡਿਆਂ ਨੂੰ ਮਾਰਨ ਖਪਾਉਣ ਵਾਲੇ ਤਾਂ ਸਰਕਾਰੀ ਤਰੱਕੀਆਂ ਲੈ ਕੇ ਗਏ। ਜੇ ਸਿਆਸੀ ਆਗੂ ਕਤਲ ਹੋਇਆ ਤਾਂ ਉਹਦੇ ਪਰਿਵਾਰ ਨੂੰ ਬੈਠੇ ਬਿਠਾਏ ਸੱਤਾ ਦੀ ਵੰਨ ਸਵੰਨੀ ਸਹੂਲਤ ਮਿਲਦੀ ਰਹੀ। ਦੂਜੇ ਪਾਸੇ ਲਵਾਰਿਸ ਲਾਸ਼ਾਂ ਦੇ ਵਾਰਸ ਨੂੰ ਆਪਣੀ ਕਹਾਣੀ ਕਹਿਣ ਵਾਲੇ ਸੈਂਸਰ ਕਹਿੰਦੀ ਹੈ ਕਿ ਨਾ ਜਸਵੰਤ ਸਿੰਘ ਖਾਲੜਾ ਦਾ ਨਾਮ ਲੈਣਾ ਹੈ, ਨਾ ਪੰਜਾਬ ਦੇ 1995 ਦੀ ਬਾਤ ਕਹਿਣੀ ਹੈ ਤੇ 120 ਕੱਟ ਲਾ ਕੇ ਫਿਲਮ ਦਿਖਾ ਦਿਓ। ਸਾਵਰਕਰ, ਕਸ਼ਮੀਰ ਫਾਈਲਜ਼, ਕੇਰਲਾ ਫਾਈਲਜ਼, ਇਹ ਸਭ ਬਾਦਸਤੂਰ ਵਿਖਾਈਆਂ ਜਾ ਸਕਦੀਆਂ ਨੇ। ਇੱਕ ਬਲਾਤਕਾਰੀ ਸਾਧ ਨੂੰ ਦੀ ਫਿਲਮ ਵਿਖਾਉਣ ਵੇਲੇ ਸ਼ਾਂਤੀ ਦੇ ਨਾਮ ਤੇ ਪੰਜਾਬ ਦੇ ਲੋਕਾਂ ਦੇ ਪੁੜੇ ਸੇਕ ਦਿੱਤੇ, ਪਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਨਹੀਂ ਵਿਖਾਈ ਜਾ ਸਕਦੀ। ਕਿਸੇ ਇਮਤਿਹਾਨ ਵੇਲੇ ਕਕਾਰਾਂ ਦਾ ਮਸਲਾ, ਕਦੀ ਸਿੱਖਾਂ ਦੀ ਆਨੇ ਬਹਾਨੇ ਕਿਰਦਾਰ ਕੁਸ਼ੀ, ਨਫ਼ਰਤ ਫੈਲਾਉਂਦੇ ਸੋਸ਼ਲ ਮੀਡੀਆ ਮੰਚਾਂ ਤੇ ਜਿਹੜੀ ਕਾਰਵਾਈ ਨਾਮ ਮਾਤਰ, ਪਰ ਸਾਰੀ ਜਾਗ ਸਰਕਾਰੀ ਮਸ਼ੀਨਰੀ ਦੀ ਸਿੱਖਾਂ ਦੇ ਮਸਲੇ ਤੇ ਖੁੱਲ ਜਾਂਦੀ ਹੈ। ਪਿੱਛੇ ਜੇ ਰਾਹੁਲ ਗਾਂਧੀ ਨੇ ਘੱਟ ਗਿਣਤੀ ਅਤੇ ਸਿੱਖਾਂ ਦੇ ਸੰਦਰਭ ਵਿੱਚ ਜਿਹੜੀ ਟਿੱਪਣੀ ਕੀਤੀ, ਉਹ ਫਿਰ ਗਲਤ ਕਿਵੇਂ ਹੋਈ? ਰੋਜ਼ਾਨਾ ਘਟਨਾਵਾਂ ਆਪ ਮਿਸਾਲ ਹਨ ਕਿ ਸਰਕਾਰੀ ਗਲਿਆਰਿਆਂ ਦੀ ਅੱਖ ਵਿੱਚ ਕਿੱਡਾ ਢੀਰ ਨਜ਼ਰ ਆ ਰਿਹਾ ਹੈ। ਸੀਨੀਅਰ ਪੱਤਰਕਾਰ ਹਰਪ੍ਰੀਤ ਸਿੰਘ ਕਾਹਲੋਂ ਦੇ ਵਿਚਾਰ ਨੇ, ਜਿਹੜੇ ਕਿ ਇਸ ਫਿਲਮ ਦੇ ਉੱਤੇ ਲੱਗੇ ਕੱਟ ਨਾਲ ਸੰਬੰਧਿਤ ਇੱਕ ਪੋਸਟ ਦੇ ਜ਼ਰੀਏ ਸਾਹਮਣੇ ਆਏ ਨੇ। ਉਹਨਾਂ ਨੇ ਆਪਣੇ ਅਫੀਸ਼ੀਅਲ ਪੇਜ ਫੇਸਬੁੱਕ ਦੇ ਉੱਤੇ ਸਾਂਝੇ ਕੀਤੇ ਨੇ ਵਿਚਾਰ। ਔਰ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਜੀਵਨ ਆਧਾਰਿਤ ਜਿਹੜੀ ਇਹ ਫਿਲਮ ਬਣ ਰਹੀ ਹੈ ਜਾਂ ਫਿਲਮ ਦੇ ਉੱਤੇ ਜਿਹੜੇ ਕੱਟ ਲੱਗ ਰਹੇ ਨੇ ਬਣਨ ਤੋਂ ਬਾਅਦ, ਇਸ ਦੇ ਬਾਰੇ ਤੁਹਾਡਾ ਕੀ ਨਜ਼ਰੀਆ ਹੈ? ਤੁਸੀਂ ਕੀ ਸੋਚਦੇ ਹੋ ਕਿ ਸੈਂਸਰ ਬੋਰਡ ਦੇ ਵੱਲੋਂ ਇਹ ਲਾਏ ਜਾ ਰਹੇ ਕੱਟ ਦੀ ਮਨਸ਼ਾ ਕੀ ਹੋ ਸਕਦੀ ਹੈ? ਕਿ ਵਾਕਿਆ ਹੀ ਪੂਰੀ ਹੂਬਹੂ ਜੇਕਰ ਫਿਲਮ ਦਿਖਾ ਦਿੱਤੀ ਜਾਵੇ ਕਿ ਕੀ ਇਸ ਦੇ ਨਾਲ ਮਾਹੌਲ ਅਸ਼ਾਂਤ ਹੋ ਸਕਦਾ ਹੈ? ਕੀ ਇਸ ਦੇ ਨਾਲ ਸਥਿਤੀ ਵਿਗੜ ਸਕਦੀ ਹੈ? ਜੇਕਰ ਅਜਿਹੀਆਂ ਫਿਲਮਾਂ ਨੂੰ ਸੱਚ ਦੇ ਜ਼ਰੀਏ ਬਿਆਨ ਨਾ ਕੀਤਾ ਗਿਆ ਤਾਂ ਫਿਰ ਇਹ ਫਿਲਮ ਦੇ ਵਿੱਚ ਜੇਕਰ 120 ਕੱਟ ਲੱਗ ਜਾਂਦੇ ਨੇ ਤੇ ਫਿਰ ਕਹਾਣੀ ਦੇ ਪੱਲੇ ਕੀ ਬਚੇਗਾ? ਹੈਰਾਨੀ ਦੀ ਗੱਲ ਸਭ ਤੋਂ ਵੱਡੀ ਇਹ ਹੈ ਕਿ ਜਸਵੰਤ ਸਿੰਘ ਖਾਲੜਾ, ਜਿਸ ਦੀ ਜ਼ਿੰਦਗੀ ਤੇ ਆਧਾਰਿਤ ਫਿਲਮ ਹੈ, ਬਾਇਓਪਿਕ ਹੈ, ਸ਼ਾਇਦ ਹੀ ਜ਼ਿੰਦਗੀ ਦੇ ਸਾਰੇ ਪੜਾਵਾਂ ਦੇ ਵਿੱਚੋਂ, ਦੁਨੀਆ ਦੇ ਵਿੱਚੋਂ, ਕਿਸੇ ਵੀ ਨਕਸ਼ੇ ਦੇ ਵਿੱਚ, ਚਾਹੇ ਸਾਡੇ ਇੱਥੋਂ ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਤੱਕ ਦੀ ਗੱਲ ਕਰ ਲਈਏ, ਜੇ ਵੀ ਕਿਸੇ ਦੀ ਬਾਇਓਪਿਕ ਬਣੀ ਹੈ, ਜ਼ਿੰਦਗੀ ਆਧਾਰਿਤ ਫਿਲਮ ਬਣੀ ਹੈ, ਤੇ ਕੋਈ ਅਜਿਹੀ ਫਿਲਮ ਨਹੀਂ ਹੋਵੇਗੀ ਕਿ ਉਸ ਦੀ ਜ਼ਿੰਦਗੀ ਦਾ ਜਿਹੜਾ ਅਸਲੀਅਤ ਵਾਲਾ ਨਾਮ ਸੀ ਉਸ ਦੇ ਉੱਤੇ ਨਾ ਬਣੀ ਹੋਵੇ ਜਾਂ ਉਸ ਦੇ ਉੱਤੇ ਰੋਕ ਲਗਾ ਦਿੱਤੀ ਜਾਵੇ। ਪਰ ਸ਼ਾਇਦ ਇਹ ਦੁਨੀਆ ਦੀ ਪਹਿਲੀ ਫਿਲਮ ਬਣ ਸਕਦੀ ਹੈ ਜਾਂ ਬਣਨ ਜਾ ਰਹੀ ਹੈ ਸੈਂਸਰ ਬੋਰਡ ਦੇ ਮੁਤਾਬਕ, ਜਿੱਥੇ ਜਿਹੜੇ ਨਾਇਕ ਦੀ ਕਹਾਣੀ ਕਹੀ ਜਾ ਰਹੀ ਹੈ ਉਸ ਦਾ ਨਾਮ ਵੀ ਲੈਣ ਤੋਂ ਰੋਕਿਆ ਜਾ ਰਿਹਾ ਹੈ। ਤਾਂ ਹੁਣ ਦੇਖਦੇ ਹਾਂ ਕਿ ਇਸ ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ ਜਾਂ ਇਸ ਫਿਲਮ ਦੇ ਜਿਹੜੇ ਪ੍ਰਬੰਧਕ ਨੇ, ਜਿਨ੍ਹਾਂ ਨੇ ਕਹਾਣੀ ਨੂੰ ਬਣਾਉਣ ਦੇ ਲਈ ਮਿਹਨਤ ਕੀਤੀ, ਉਹ ਇਸ ਦੇ ਬਾਰੇ ਕੀ ਸੋਚਦੇ ਨੇ, ਕੀ ਇਹ ਫਿਲਮ ਕਦੇ ਰਿਲੀਜ਼ ਵੀ ਹੋ ਪਾਵੇਗੀ ਕਿ ਨਹੀਂ। ਜੇਕਰ ਅਜਿਹੀਆਂ ਸ਼ਰਤਾਂ ਲਾਈਆਂ ਗਈਆਂ ਨੇ ਤੇ ਇਸ ਦੇ ਬਾਰੇ ਹੋ ਸਕਦਾ ਫਿਰ ਅਦਾਲਤਾਂ ਦਾ ਰੁਖ ਵੀ ਕਰਨਾ ਪੈ ਸਕਦਾ ਹੈ ਫਿਲਮ ਦੇ ਪ੍ਰੋਡਿਊਸਰਾਂ ਨੂੰ। ਇਹ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਉੱਤੇ ਨਿਰਭਰ ਕਰਦਾ ਹੈ ਕਿ ਉਹਨਾਂ ਨੇ ਕੀ ਰੁੱਖ ਅਪਣਾਉਣਾ ਹੈ, ਕਿੰਨੀ ਕੁ ਜਿਹੜੀ ਹੈ ਫਿਲਮ ਦੀ ਸਕ੍ਰਿਪਟ ਦੇ ਵਿੱਚ ਉਹ ਬਦਲਾਅ ਕਰ ਸਕਦੇ ਨੇ ਸੰਭਵ। ਜੇਕਰ ਇਹਨਾਂ ਸਾਰੇ ਬਦਲਾਅ ਜਿਹੜੀਆਂ ਸ਼ਰਤਾਂ ਲਾ ਦਿੱਤੀਆਂ ਗਈਆਂ ਨੇ, ਇਸ ਬਦਲਾਅ ਦੇ ਉੱਤੇ ਟਿਕੀ ਰਹਿ ਗਈ ਕਹਾਣੀ, ਤਾਂ ਫਿਰ ਔਖਾ ਹੋ ਜਾਵੇਗਾ ਇਸ ਮਾਮਲੇ ਦੇ ਵਿੱਚ ਕਿ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾ ਸਕੇ, ਕਿਉਂਕਿ ਇਸ ਦੇ ਲਈ ਫਿਰ ਪੰਜਾਬੀ ਵੀ ਅਜਿਹੀ ਫਿਲਮ ਨੂੰ ਦੇਖਣ ਲਈ ਕਿਵੇਂ ਤਿਆਰ ਹੋ ਸਕਦੇ ਨੇ, ਜਾਂ ਫਿਰ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲਿਆਂ ਦੇ ਜਿਹੜੇ ਹਮਾਇਤੀ ਨੇ ਉਹ ਕਿਵੇਂ ਫਿਲਮ ਨੂੰ ਦੇਖਣ ਲਈ ਤਿਆਰ ਹੋਣਗੇ ਜਿਸ ਦੇ ਵਿੱਚ ਮੁੱਢਲੇ ਰੂਪ ਦੀ ਜਿਹੜੀ ਜਾਣਕਾਰੀ ਹੀ ਮਿਟਾਈ ਜਾ ਰਹੀ ਹੈ, ਉਸ ਦਾ ਨਾਮੋ ਨਿਸ਼ਾਨ ਆ ਜਿਹੜਾ ਅੱਖੋਂ ਓਹਲੇ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਤੁਹਾਡਾ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।